ਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਪ੍ਰੀਤ ਬਾਈ ਮੋਗੇ ਤੋਂ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੁਸੀਂ ਸਾਰੇ ਤੇ ਅਸੀਂ ਆਪਣੀ ਸਿਹਤ ਦਾ ਜਿੰਨਾ ਕੁ ਧਿਆਨ ਰੱਖ ਸਕਦੇ ਹਾਂ, ਰੱਖਣ ਦੀ ਕੋਸ਼ਿਸ਼ ਕਰੀਦੀ ਵੀ ਹੈ। ਕਈ ਵਾਰੀ ਜਿੰਨੀ ਕੁ ਆਪਣੇ ਨੂੰ ਨੌਲੇਜ ਹੁੰਦੀ ਹੈ, ਆਪਾਂ ਉਹਦੇ ਮੁਤਾਬਕ ਚੱਲਦੇ ਹੈਗੇ ਹਾਂ। ਹੋ ਸਕਦਾ ਸਾਡੀ ਨੌਲੇਜ ਵੀ ਅਧੂਰੀ ਹੋਵੇ। ਮੈਂ ਇਸ ਵੀਡੀਓ 'ਚ ਤਾਂ ਗੱਲ ਕਰ ਰਿਹਾ, ਵਾਦ ਵਿਵਾਦ ਪੈਦਾ ਹੋ ਸਕਦਾ ਹੈ, ਕਿਉਂਕਿ ਕਈ ਬੰਦਿਆਂ ਨਾਲ ਮੇਰੀਆਂ ਗੱਲਾਂ ਬਾਤਾਂ ਹੁੰਦੀਆਂ, ਉਹ ਕਹਿੰਦੇ ਫਾਰਮਰ ਜਿਹੜਾ ਆਪਣੀ ਚੀਜ਼ ਆਪ ਤਿਆਰ ਕਰਦਾ ਤੇ ਮਾਰਕੀਟਿੰਗ ਕਰਦਾ ਹੈ, ਉਹ ਫੇਲ ਵੀ ਹੋ ਸਕਦਾ ਹੈ ਤੇ ਕਾਮਯਾਬ ਵੀ ਹੋ ਸਕਦਾ ਹੈ। ਬਹੁਤ ਸਾਰੇ ਕਾਰਨ ਹੋ ਸਕਦੇ ਆ। ਜਿਨ੍ਹਾਂ ਕੋਲੇ ਪੂੰਜੀਪਤੀ ਹੈ, ਉਹਨਾਂ ਕੋਲੇ ਚੰਗੀ ਸਮਰੱਥਾ ਤੇ ਪੈਸੇ ਪਏ ਹੈ, ਜਦੋਂ ਜ਼ਰੂਰਤ ਪੈਂਦੀ ਲੋੜ ਅਨੁਸਾਰ ਉਹਨੂੰ ਵਰਤ ਲੈਂਦੇ ਆ। ਸੋ ਅੱਜ ਦਾ ਵਿਸ਼ਾ ਆਪਣਾ ਦੇਸੀ ਖੁਰਾਕ ਤੇ ਦੇਸੀ ਗਾਂ ਦੇ ਘਿਓ ਦੇ ਪ੍ਰਤੀ ਹੈ। ਮੈਂ ਜੀ ਰਾਜਸਥਾਨ ਤੋਂ ਸਾਡੇ ਲਵਦੀਪ ਭਾਜੀ ਆ, ਉਹਨਾਂ ਨੇ ਘਿਓ ਭੇਜਿਆ। ਇਹ ਉਹ ਘਿਓ ਹੈ ਜਿਹੜਾ ਜੈਸਲਮੇਰ ਤੇ ਗੁਜਰਾਤ ਦੇ ਬਾਰਡਰ ਦੇ ਉੱਤੇ ਚਰਵਾਹੇ ਗਾਵਾਂ ਨੂੰ ਪਾਲਦੇ ਹੈ ਤੇ ਚਰ ਕੇ ਗਾਵਾਂ ਆਪਣੀ ਖੁਰਾਕ ਲੱਭਦੀਆਂ। ਉਹਦੇ ਵਿੱਚ ਬਹੁਤ ਸਾਰੀਆਂ ਜੜੀਆਂ ਬੂਟੀਆਂ ਤੇ ਬੜਾ ਕੁਝ ਹੋ ਸਕਦਾ ਹੈ। ਇਹ ਜੇ ਗੱਲ ਕਰੀਏ ਵੀ ਇਹ ਘਿਓ ਖਾਣ ਪੀਣ ਲਈ ਅੰਮ੍ਰਿਤ ਹੈ ਤੇ ਬਾਈ ਜੀ ਅਥਕਥਨੀ ਨਹੀਂ। ਮੈਂ ਹੁਣ ਅੰਮ੍ਰਿਤ ਦਿਖਾਈ। ਇਹ ਜਿਹੜਾ ਘਿਓ ਹੈ ਇੰਨਾ ਹਾਰਡ ਵੀ ਨਹੀਂ ਹੈਗਾ ਤੇ ਜਦੋਂ ਇਹਨੂੰ ਮੈਂ ਪ੍ਰੈਸ ਕਰਦਾ, ਇਹ ਸ਼ਰਿੰਕ ਤੇ ਫੈਲਦਾ ਤੇ ਹੁੰਦਾ ਹੈ। ਇਸ ਦਾ ਰੀਜ਼ਨ ਇਹ ਹੈ ਵੀ ਇਹ 'ਚ ਸੌਫਟਨੈਸ ਬਹੁਤ ਹੈਗੀ ਹੈ, ਗੁਣਕਾਰੀ ਹੈ। ਕਿਉਂਕਿ ਅਸੀਂ ਜਦੋਂ ਸਰੀਰ ਨੂੰ ਖੁਰਾਕ ਪੂਰੀ ਨਹੀਂ ਮਿਲਦੀ ਤੇ ਅਸੀਂ ਨਸ਼ੇ ਤੇ ਲੱਗਦੇ ਹਾਂ, ਕਿਉਂਕਿ ਉਸ ਕੰਮ ਨੂੰ ਪੂਰਾ ਕਰਨ ਲਈ ਸਰੀਰ ਟੁੱਟਦਾ ਹੈ ਤੇ ਉਹ ਨਸ਼ੇ ਦਾ ਸਹਾਰਾ ਲੈਂਦੇ ਹਾਂ, ਤਾਂ ਉਦੋਂ ਅਸੀਂ ਉਸ ਆਦੀ ਹੋ ਜਾਂਦੇ ਹਾਂ ਚੀਜ਼ ਦੇ ਜਿਹੜੀ ਸਾਨੂੰ ਤਾਕਤ ਦਿੰਦੀ ਹੈ। ਪਰ ਅਗਰ ਟੇਬਲ ਦੇ ਉੱਤੇ ਬਹਿ ਕੇ ਆਪਾਂ ਗੱਲ ਕਰੀਏ ਖਾਣ ਪੀਣ ਦੀ, ਮੈਂ ਇੱਕ ਬੁਰਕੀ ਵੀ ਇਹਦੀ ਲਾਉਣਾ ਹੈ ਤੇ ਤੁਹਾਨੂੰ ਉਹਦਾ ਵੀ ਦੱਸਦਾ, ਮੈਂ ਤਾਂ ਰੋਜ਼ ਹੀ ਵਰਤ ਰਿਹਾ ਹੈਗਾ, ਹਨਾ। ਇੱਕ ਬਾਈਟ ਮੇਰੇ ਅੰਦਰ ਦੇਸੀ ਘਿਓ ਨਾਲ ਜਾ ਰਹੀ ਹੈ। ਅੰਮ੍ਰਿਤ ਹੈ ਜੀ, ਖੁਰਾਕ ਇੱਕ ਅੰਮ੍ਰਿਤ ਹੈ। ਤੁਸੀਂ ਕਹੋਗੇ ਬਾਈ ਜੀ ਵੀ ਇੰਨਾ ਮਹਿੰਗਾ ਹਰ ਘਿਓ ਕਿਉਂ ਲਵੇ ਕੋਈ? ਲੋਕਾਂ ਨੂੰ ਨਹੀਂ ਪਤਾ ਚੰਗੀ ਤੇ ਮਾੜੀ ਚੀਜ਼ ਕੀ ਹੈ। ਜ਼ਿਆਦਾਤਰ ਡਾਕਟਰ ਕਹਿੰਦੇ ਵੀ ਜ਼ਿਆਦਾ ਫੈਟ ਨਹੀਂ ਚਾਹੀਦੀ, ਜ਼ਿਆਦਾ ਫੈਟ ਕੋਈ ਵੀ ਚੀਜ਼ ਉਹ ਮਾੜੀ ਹੈ। ਪਰ ਜਿਹੜਾ ਵਿਅਕਤੀ ਹਾਰਡ ਵਰਕ ਕਰਦਾ ਹੈ, ਠੀਕ ਹੈ, ਉਹ ਹਾਰਡ ਇਦਾਂ ਦੀਆਂ ਚੀਜ਼ਾਂ ਲੈ ਸਕਦਾ। ਮੈਂ ਪਹਿਲਾਂ ਦੱਸ ਦੇਵਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕਈ ਵਾਰੀ ਟਾਈਮ ਸਿਰ ਰੋਟੀ ਵੀ ਨਹੀਂ ਖਾਧੀ ਜਾਂਦੀ। ਸਵੇਰ ਦਾ ਕੀਤਾ ਹੋਇਆ ਨਾਸ਼ਤਾ ਸ਼ਾਮ ਤੱਕ ਡੋਲਣ ਹੀ ਨਹੀਂ ਦਿੰਦਾ। ਮੈਂ ਇਹ ਚੀਜ਼ਾਂ ਯੂਜ਼ ਨਹੀਂ ਕਰਦਾ, ਮੇਰੀ ਧਰਮ ਪਤਨੀ ਨੂੰ ਜ਼ਰੂਰਤ ਪੈਂਦੀ ਹੈ, ਪਰ ਮੈਂ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਦਾ ਹਾਂ।
ਜਦੋਂ ਕੋਈ ਵੀ ਚੀਜ਼ ਬਾਜ਼ਾਰ ਦੇ ਵਿੱਚ ਅਸੀਂ ਲੈਣ ਜਾਂਦੇ ਹਾਂ ਤਾਂ ਸਾਨੂੰ ਉਹ ਪਰੋਸੀ ਜਾਂਦੀ ਹੈ ਜਿਹਦੀ ਅਸੀਂ ਡਿਮਾਂਡ ਕਰਦੇ ਹਾਂ। ਅਕਸਰ ਹੀ ਬਹੁਤ ਸਾਰੇ ਦੋਸਤ ਕੁਆਲਿਟੀ ਵੱਲ ਧਿਆਨ ਘੱਟ ਦਿੰਦੇ ਆ, ਰੇਟ ਵੱਲ ਧਿਆਨ ਦਿੰਦੇ ਆ। ਅਸੀਂ ਕਹਿੰਦੇ ਜੀ ਵੇਰਕਾ ਦਾ ਕਿੰਨੇ ਦਾ ਹੈ, ਅਮੂਲ ਦਾ ਕਿੰਨੇ ਦਾ, ਨੈਸਲੇ ਦਾ ਕਿੰਨੇ ਦਾ। Doesn't matter. ਇੱਕ ਫਾਰਮਰ ਦਾ ਦੇਸੀ ਤਰੀਕੇ ਨਾਲ ਤਿਆਰ ਕੀਤੀ ਵੀ ਚੀਜ਼, ਉਹਦੀ ਕੋਸਟਿੰਗ ਨੂੰ ਵੱਧ ਜਾਂਦੀ ਹੈ ਜਦੋਂ ਪਸ਼ੂ ਰੱਖਣੇ ਹੈ, ਪਾਲਣੇ ਹੈ। ਫਾਰਮਰ ਜਦੋਂ ਫਾਰਮ ਦੇ ਉੱਤੇ ਪਸ਼ੂ ਪਾਲਦਾ ਹੈ, ਉਹਨੇ ਇੱਕ ਆਪਣੇ ਪਸ਼ੂਆਂ ਦੀ ਡਾਈਟ ਆ ਜਿਹੜੀ ਉਹ ਮੈਨੇਜ ਕੀਤੀ ਹੋਈ ਹੈ। ਬਾਜ਼ਾਰੋਂ ਕੁਛ ਆ ਗਿਆ, ਬਾਜ਼ਾਰੋਂ ਕੁਛ ਆ ਗਿਆ, ਉਹ ਦੁੱਧ ਪ੍ਰੋਡਕਸ਼ਨ ਜ਼ਰੂਰ ਵੱਧ ਜਾਂਦੀ ਹੈ। ਦੋਸਤ ਬਹੁਤ ਸਾਰੇ ਅਚਾਰ ਪਾਉਂਦੇ ਨੇ। ਅਚਾਰ ਸਾਡਾ ਕੰਸੈਪਟ ਨਹੀਂ, ਠੰਡੇ ਮੁਲਕਾਂ ਦਾ ਕੰਸੈਪਟ ਹੈ, ਜਿੱਥੇ ਕਿ ਬਰਫ਼ ਪੈ ਜਾਂਦੀ ਹੈ ਤੇ 6 ਮਹੀਨੇ ਸੂਰਜ ਹੀ ਨਹੀਂ ਨਿਕਲਦਾ ਤੇ ਉੱਥੇ ਫਸਲ ਕੋਈ ਨਹੀਂ ਹੁੰਦੀ, ਉੱਥੇ ਫਿਰ ਪਸ਼ੂਆਂ ਲਈ ਅਚਾਰ ਹੁੰਦਾ। ਸਾਡੇ ਉਹ ਕੰਸੈਪਟ ਵੀ ਜਿਹੜਾ ਉਹ ਠੀਕ ਨਹੀਂ, ਮੈਨੂੰ ਨਹੀਂ ਲੱਗਿਆਗਾ, ਕਿਉਂਕਿ ਦੁੱਧ 'ਚੋਂ ਸਮੈਲ ਆਉਂਦੀ ਹੈ, ਦੁੱਧ ਦੀ ਕੁਆਲਿਟੀ ਨਹੀਂ ਬਣਦੀ। ਇਹ ਪਸ਼ੂ ਹੈ ਜਿਹੜੇ ਚਰਵਾਹੇ, ਇਹ ਜਦੋਂ ਖੇਤਾਂ 'ਚ ਜਾਂ ਜੰਗਲ ਬੀਆਬਾਨ 'ਚ ਛੱਡ ਦਿੰਦੇ ਆ, ਉਹ ਕਿਹੜੀ ਕਿਹੜੀ ਜੜੀ ਬੂਟੀ ਖਾਂਦੇ ਆ, ਕਿਹੜਾ ਕਿਹੜਾ ਕਰਦੇ ਆ, ਦੁੱਧ ਦੀ ਪ੍ਰੋਡਕਸ਼ਨ ਜ਼ਿਆਦਾ ਨਹੀਂ ਹੈਗੀ, ਇਹਦੀ ਕੋਸਟਿੰਗ ਤਾਂ ਵੱਧ ਜਾਂਦੀ ਹੈ। ਮੈਂ ਪਿੱਛੇ ਜਿਹੇ ਇੱਕ ਬਹੁਤ ਨਾਮੀ ਕੰਪਨੀ ਦਾ ਘਿਓ ਲੈ ਕੇ ਆਇਆ, ਉਹਨਾਂ ਨੇ ਮੜਵਾ ਲਿਆ। ਉਹ ਅੱਧਾ ਤਰਲ ਪਦਾਰਥ ਸੀ, ਅੱਧਾ ਹਾਰਡ ਸੀ। ਜੇ ਦੇਸੀ ਹੈ ਤਾਂ ਜੰਮਿਆ ਹੋਇਆ, ਤੇ ਜੇ ਲਿਕੁਇਡ ਹੈ ਉਹ ਦੇਸੀ ਹੈ, ਤੇ ਜਿਹੜਾ ਜੰਮਿਆ ਹੋਇਆ ਦੇਸੀ ਹੈ, ਉਹ ਜਾਂਚ ਦਾ ਵਿਸ਼ਾ ਸੀ। ਪਰ ਉਹਨਾਂ ਨੇ ਮੈਨੂੰ ਪਿਆਰ ਦਿਖਾਇਆ, ਮੈਂ ਵੀਡੀਓ ਨਹੀਂ ਪਾਈ। ਸੋ ਅੱਜ ਗੱਲ ਕਰਾਂਗੇ ਵੀਰੋ, ਕੁਆਲਿਟੀ ਕੀ ਹੁੰਦੀ ਹੈ, ਉਹਦੇ ਮਗਰ ਜ਼ਰੂਰ ਜਾਇਆ ਕਰੋ। ਤੁਹਾਡੀ ਸਿਹਤ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਠੀਕ ਹੈ। ਡਾਕਟਰਾਂ ਨੂੰ ਵੀ ਆਪਾਂ ਇਗਨੋਰ ਨਹੀਂ ਕਰ ਸਕਦੇ। ਕਈ ਵਾਰੀ ਗਲਤ ਤਰੀਕੇ ਨਾਲ ਖਾਧਾ ਹੋਇਆ ਭੋਜਨ ਉਹ ਖਰਾਬ ਕਰਦਾ ਹੈ। ਕੋਈ ਵੀ ਐਕਸੈਸ ਚੀਜ਼ ਖਾਧੀ ਖਰਾਬ ਕਰਦੀ ਹੈ। ਜੇ ਇਹਨੂੰ ਵੀ ਜ਼ਿਆਦਾ ਐਕਸੈਸ ਖਾਵਾਂਗੇ ਤਾਂ ਖਰਾਬ ਕਰੂਗਾ। ਮੇਰਾ ਮਕਸਦ ਤਾਂ ਇੱਕ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ। ਕੋਈ ਵੀ ਵੀਰ, ਅੱਜ ਕੱਲ੍ਹ ਘੁਲਾੜਾ ਲੱਗ ਗਿਆ, ਜਨਵਰੀ ਤੋਂ ਪਹਿਲਾਂ ਹੀ ਗੁੜ ਨਿਕਲਣਾ ਸ਼ੁਰੂ ਹੋ ਗਿਆ। ਜਿਹੜਾ ਤਾਂ ਬਿਜ਼ਨਸ ਮਾਈਂਡਡ ਹੋਊਗਾ, ਉਹ ਤਾਂ ਬਾਈ ਜੀ ਪਹਿਲਾਂ ਹੀ ਸ਼ੁਰੂ ਕਰ ਦਊਗਾ। ਜਿਹੜਾ ਇਸ ਗੱਲ ਨੂੰ ਸਮਝਦਾ ਹੋਊਗਾ ਕੁਆਲਿਟੀ ਕੀ ਹੁੰਦੀ ਹੈ, ਉਹ ਜਨਵਰੀ ਲਾਸਟ ਤੇ ਤੇ ਫਰਵਰੀ ਸਟਾਰਟਿੰਗ ਦੇ ਉੱਤੇ ਘੁਲਾੜੇ ਦੇ ਵਿੱਚੋਂ ਗੁੜ ਪੀੜਨਾ ਸ਼ੁਰੂ ਕਰੂਗਾ ਤੇ ਗੁੜ ਬਣਾਊਗਾ ਗੰਨੇ ਨੂੰ ਪੀੜ ਕੇ, ਠੀਕ ਹੈ, ਉਹਦੀ ਕੁਆਲਿਟੀ ਅਪ ਜਾਏਗੀ। ਬਹੁਤ ਸਾਰੀਆਂ ਇੱਦਾਂ ਚੀਜ਼ਾਂ ਹੁੰਦੀਆਂ, ਲੋਕਾਂ ਨੂੰ ਪਤਾ ਨਹੀਂ। ਫੇਸਬੁੱਕ ਦੇ ਮਾਧਿਅਮ ਨਾਲ ਅਸੀਂ ਬੜਾ ਕੁਝ ਸਿੱਖ ਰਹੇ ਹਾਂ ਤੇ ਅਸੀਂ ਵਿਗੜ ਵੀ ਬਹੁਤ ਰਹੇ ਹਾਂ। ਜ਼ਰੂਰੀ ਨਹੀਂ ਵੀ ਫੇਸਬੁੱਕ ਦੇ ਉੱਤੇ ਸਾਰੀਆਂ ਗੱਲਾਂ ਠੀਕ ਦੱਸੀਆਂ ਜਾਂਦੀਆਂ ਹੋਣ ਜਾਂ ਸਾਰੀਆਂ ਗੱਲਾਂ ਗਲਤ ਦੱਸੀਆਂ ਜਾਂਦੀਆਂ ਹੋਣ। ਇਹ ਆਦਮੀ ਦੀ ਸਥਿਤੀ ਕੀ ਹੈ, ਉਹ ਕਿਵੇਂ ਇਸ ਨੂੰ ਪਰਖਦਾ ਹੈ। ਮੈਂ ਇਹ ਵੀ ਨਹੀਂ ਕਹਿੰਦਾ ਵੀ ਕਿਸਾਨ ਵੀਰ ਕਾਮਯਾਬ ਨਹੀਂ ਹੋ ਸਕਦੇ, ਮੈਂ ਇਹ ਵੀ ਨਹੀਂ ਕਹਿੰਦਾ ਹੋ ਸਕਦਾ ਕਿਸਾਨ ਵੀਰ ਨਾ ਕਾਮਯਾਬ ਹੋਣ, ਕਿਉਂਕਿ ਇੱਕ ਤਰੀਕਾ ਮਾਰਕੀਟਿੰਗ ਦਾ, ਠੀਕ ਹੈ ਨਾ, ਉਹ ਵਿਅਕਤੀ ਕਾਮਯਾਬ ਹੋ ਸਕਦਾ ਹੈ ਜਿਹੜਾ ਸਮੇਂ ਸਿਰ ਚੀਜ਼ ਨੂੰ ਲਾਂਚ ਕਰਦਾ ਹੈ ਜਾਂ ਆਪਦੀ ਕੋਸਟਿੰਗ ਨੂੰ ਘਟਾਉਂਦਾ ਹੈ। ਮੰਨ ਲਓ ਵੀ ਕਿਸੇ ਨੇ ਪਸ਼ੂ ਰੱਖ ਲਏ, ਉਹਨਾਂ ਵਿੱਚ ਉਹਨਾਂ ਨੇ ਮੁਰਗੀਆਂ ਵੀ ਰੱਖ ਲਏ, ਮੁਰਗੇ ਵੀ ਰੱਖ ਲਏ, ਹਨਾ, ਮੱਛੀ ਫਾਰਮ ਵੀ ਕਰ ਲਈ, ਉਹਦੀ ਵੇਸਟੇਜ ਉਹਨੂੰ ਚਲੇ ਗਈ, ਉਹਦੀ ਵੇਸਟੇਜ ਉਹਨੇ ਖਾ ਲਈ, ਉਹਦੀ ਵੇਸਟੇਜ ਉਹਨੇ ਖਾ ਲਈ, ਹਨਾ। ਇਹ ਚੀਜ਼ਾਂ ਜਿਹੜੀਆਂ ਸਾਰੀਆਂ, ਇਹ ਜਾਂਚ ਦਾ ਵਿਸ਼ਾ ਹੈਗਾ। ਇਹ ਮੇਰਾ ਦੱਸਣ ਦਾ ਮਤਲਬ ਨਹੀਂ, ਮੇਰਾ ਤਾਂ ਮਤਲਬ ਇਹੀ ਸੀ ਜਿੱਥੇ ਸਰੀਰ ਨੂੰ ਚੰਗੇ ਘਿਓ ਦੀ ਲੋੜ ਹੈ, ਉੱਥੇ ਇੰਜਣ ਨੂੰ ਚੰਗੇ ਮੋਲਣ ਦੀ ਵੀ ਲੋੜ ਹੈ। ਅਸੀਂ ਇਹਨਾਂ ਚੀਜ਼ਾਂ ਤੋਂ, ਬਹੁਤ ਸਾਰੀਆਂ ਚੀਜ਼ਾਂ ਤੋਂ ਵਾਂਝੇ ਹੈਗੇ ਹਾਂ। ਜਿੱਥੇ ਚੀਜ਼ ਦੀ ਅਸੀਂ ਬਲਕ ਦੇ ਵਿੱਚ ਕੁਆਂਟਿਟੀ ਵਧਾਉਣੀ ਚਾਹੁੰਦੇ ਆ, ਠੀਕ ਹੈ, ਕਾਸਟਿੰਗ ਘਟਾਉਣੀ ਚਾਹੁੰਦੇ ਆ, ਉੱਥੇ ਫਿਰ ਰਸਾਇਣਿਕ ਚੀਜ਼ਾਂ ਦਾ ਇਸਤੇਮਾਲ ਹੁੰਦਾ ਹੈ। ਫਿਰ ਉਹ ਬਲਕ 'ਚ ਤਿਆਰ ਹੁੰਦੀ ਹੈ, ਉਹਦੇ 'ਚੋਂ ਮਾਰਜਨ ਚਾਹੇ ਥੋੜਾ ਹੋਵੇ, ਪਰ ਬਲਕ 'ਚ ਵੇਚ ਕੇ ਮਾਰਜਨ ਬਰੋਬਰ ਹੋ ਜਾਂਦਾ। ਜਦੋਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ, ਇਹਨਾਂ ਦੀ ਕੁਆਂਟਿਟੀ ਘਟ ਜਾਂਦੀ ਹੈ, ਇਹਨਾਂ ਦੀ ਕਾਸਟਿੰਗ ਵੱਧ ਜਾਂਦੀ ਹੈ, ਫਿਰ ਪ੍ਰਾਈਸ ਰੇਟ ਵੱਧ ਜਾਂਦੀ ਹੈ। ਸੋ ਲਵਪ੍ਰੀਤ ਭਾਜੀ, ਤੁਹਾਡਾ ਵੀ ਧੰਨਵਾਦ ਹੈ। ਬਸ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਆਪਣੀ ਸਿਹਤ ਦਾ ਜ਼ਰੂਰ ਧਿਆਨ ਰੱਖੋ। ਡਾਕਟਰ ਜ਼ਰੂਰੀ ਹੈ, ਵੈਦ ਜ਼ਰੂਰੀ ਹੈ, ਠੀਕ ਹੈ ਨਾ? ਇਹ ਨਹੀਂ ਵੀ ਨਹੀਂ, ਆਪਾਂ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ, ਪਰ ਤੁਹਾਡੇ ਵਾਸਤੇ ਵੀ ਬਹੁਤ ਕੁਛ ਆ, ਤੁਸੀਂ ਆਪਣੇ ਸਰੀਰ ਤੋਂ ਤਾਕਤ ਕਿਵੇਂ ਲੈ ਸਕਦੇ ਹੋ। ਜਾਂ ਜਿਹੜੇ ਲੋਕ ਨਸ਼ਿਆਂ ਤੇ ਲੱਗ ਗਏ, ਕਿਸੇ ਨੇ ਤੁਹਾਨੂੰ ਦੱਸਿਆ ਅੱਜ ਤੱਕ ਵੀ ਭਾਈ ਇਹਨੂੰ ਖੁਰਾਕ ਵਾਲੇ ਪਾਸੇ ਨੂੰ ਮੁੜ ਜਾਓ, ਜਿਹੜੀ ਚੀਜ਼ ਤੁਸੀਂ ਗੋਲੀ ਤੋਂ ਪੂਰੀ ਕਰਦੇ ਹੋ ਉਹਦੀ ਖੁਰਾਕ ਮਿਲ ਜੇ? ਮੈਂ ਆਪਣੇ ਦੋ ਤਿੰਨ ਮੁੰਡਿਆਂ ਦਾ ਨਸ਼ਾ ਛੁਡਵਾਇਆ। ਉਹਨਾਂ ਨੂੰ ਆਖਿਆ, ਭਾਈ ਮੂੰਗੀ ਤੇ ਚਨੇ ਸੁਬਾਹ ਭਿਓਵੋ, ਰਾਤ ਤੱਕ ਗਿੱਲੇ ਰਹਿਣ, ਉਹਨਾਂ ਨੂੰ ਉਸ ਤੋਂ ਬਾਅਦ ਸਪਰਾਊਟ ਬਣਾ ਲਓ, ਸਵੇਰੇ ਖਾ ਲਓ, ਦੁੱਧ ਪੀ ਲਓ। ਕਿਉਂਕਿ ਸਰੀਰ ਜਦੋਂ ਥੱਕਿਆ ਥੱਕਿਆ ਲੱਗਦਾ, ਅਸੀਂ ਨਸ਼ਾ ਕਰਦੇ ਹਾਂ, ਜਦੋਂ ਨਸ਼ੇ ਦੇ ਆਦੀ ਹੋ ਜਾਂਦੇ ਹਾਂ, ਫਿਰ ਨਸ਼ਾ ਹੌਲੀ ਹੌਲੀ ਸਾਡੇ ਸਰੀਰ ਨੂੰ ਖਾ ਜਾਂਦਾ ਹੈ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।